ਲਓ ਵੀ ਲੱਗਿਆ ਜਾਮਣਾ ਖਾਣ। ਇਹਦੇ ਫਾਇਦੇ ਵੀ ਤੁਹਾਨੂੰ ਦੱਸਾਂਗੇ ਕੀ ਕੀ ਫਾਇਦੇ ਆ। ਤੇ ਆਹ ਦੇਖੋ, ਉਹ ਉੱਥੇ ਚੜਾਇਆ ਹੋਇਆ ਤਾਂ ਇੱਕ ਬੰਦਾ ਜਾਮਣ ਤੋੜਨ ਵਾਸਤੇ। ਇਹ ਜਾਮਣ ਖਾਣ ਦੇ ਫਾਇਦੇ ਹੈਗੇ ਆ, ਇਹਦੇ ਵਿੱਚ ਵਿਟਾਮਿਨ ਸੀ ਆ ਜਿਹੜਾ ਬਹੁਤ ਮਤਲਬ ਵੀ ਭਰਪੂਰ ਮਾਤਰਾ 'ਚ ਪਾਇਆ ਜਾਂਦਾ ਏ। ਸ਼ੂਗਰ ਵਾਲੇ ਮਰੀਜ਼ ਇਹਨੂੰ ਖਾ ਸਕਦੇ ਆ। ਸ਼ੂਗਰ ਵਾਲੇ ਮਰੀਜ਼ ਆ ਜਿਹੜੇ, ਉਹ ਇਸ ਫਲ ਦਾ, ਜਾਮਣਾ ਦਾ ਜਿਹੜਾ ਪਾਊਡਰ ਆ ਗਿੜਕਾਂ ਦਾ, ਉਹ ਵੀ ਬਣਾ ਕੇ ਰੱਖ ਸਕਦੇ ਆ। ਜੋ ਮਤਲਬ ਵੀ ਕਿਸੇ ਤਰ੍ਹਾਂ ਦੀ ਤੁਹਾਨੂੰ ਬਿਮਾਰੀ ਆ, ਤੁਸੀਂ ਜਾਮਣ ਖਾ ਸਕਦੇ ਆ। ਨਾਲ ਦੀ ਨਾਲ ਇਹ ਦੇਖੋ ਵੀ ਤੁਸੀਂ ਨਾ ਇਹ ਜਿਹੜੀ ਜਾਮਣ ਆ, ਮੰਨ ਲਾ ਵੀ ਇਹ ਜਿਹੜੀ ਫਸਲ ਆ ਇਹਦੀ, ਇਹ ਗਿਆਰਾਂ ਮਹੀਨੇ ਗਿਆਰਾਂ ਮਹੀਨੇ ਮੰਨ ਲਾ ਆਪਣੇ ਢਿੱਡ ਨੂੰ ਰੱਖਦੀ ਹੈਗੀ ਆ, ਵਧੀਆ ਰੱਖਦੀ ਆ। ਜਿਹੜੇ ਆਪਣੀ ਕੁਦਰਤੀ ਤੌਰ ਤੇ ਆਪਣੇ ਢਿੱਡ ਦੇ ਵਿੱਚ ਬਾਲ ਚਲੇ ਜਾਂਦੇ ਆ, ਉਹਨਾਂ ਨੂੰ ਵੀ ਇਹ ਮੰਨ ਲਾ ਬਾਲ ਗਾਲ ਦਿੰਦੀ ਆ। ਮੰਨ ਲਾ ਵੀ ਇੰਨੀ ਸ਼ਮਤਾ ਰੱਖਦੀ ਆ ਇਹ, ਜਿਹੜੇ ਆਪਣੇ ਢਿੱਡ 'ਚ ਬਾਲ ਵੀ ਲੰਘ ਜਾਂਦੇ ਆ, ਉਹਨਾਂ ਨੂੰ ਵੀ ਗਾਲ ਦਿੰਦੀ ਆ। ਸਿਰਫ ਇੱਕ ਮਹੀਨਾ ਲਾਜ਼ਮੀ ਤੁਸੀਂ ਆਪਦੀ ਕਿਤੋਂ ਵੀ ਤੁਸੀਂ ਲਿਆਓ, ਦਸ ਬਾਰਾਂ ਮੰਨ ਲਾ ਵੀ ਪੰਦਰਾਂ, ਜਿੰਨੀ ਤੁਹਾਡੀ ਸ਼ਮਤਾ ਏ, ਲਾਜ਼ਮੀ ਮੰਨ ਲਾ ਵੀ ਇਹਦਾ ਸੇਵਨ ਤੁਸੀਂ ਰਾਤ ਨੂੰ ਕਰ ਸਕਦੇ ਆ, ਮਾਰਨਿੰਗ ਕਰ ਸਕਦੇ ਆ, ਦੁਪਹਿਰੇ ਖਾ ਸਕਦੇ ਆ। ਮੰਨ ਲਾ ਵੀ ਦਿਹਾੜੀ 'ਚ ਜੋ ਚੌਵੀਆਂ ਘੰਟੇ ਜਦੋਂ ਵੀ ਤੁਹਾਡਾ ਚਿੱਤ ਮੰਨਦਾ, ਲਾਜ਼ਮੀ ਜਾਮਣ ਖਾਓ। ਸਿਰਫ ਇੱਕ ਮਹੀਨਾ ਇਹਦੀ ਮੰਨ ਲਾ ਫਸਲ ਆ ਜਿਹੜੀ, ਇਹ ਇੱਕ ਮਹੀਨਾ ਹੀ ਰਹਿਣੀ ਆ। ਇੱਕ ਮਹੀਨੇ ਤੋਂ ਬਾਅਦ 'ਚ ਇਹਦਾ ਫਲ ਆ ਜਿਹੜਾ ਸਾਰਾ ਡਿੱਗ ਪੈਣਾ ਤੇ ਆਪਾਂ ਇੱਕ ਮਹੀਨੇ ਦੇ ਵਿੱਚ ਵਿੱਚ ਇਹ ਤੋਂ ਬਹੁਤ ਸਾਰੇ ਫਾਇਦੇ ਲੈ ਸਕਦੇ ਆ। ਫਾਇਦੇ ਲਓ। ਮੰਨ ਲਾ ਜੇ ਤੁਸੀਂ ਪੰਜਾਬ ਦੇ ਵਿੱਚੋਂ ਮੰਨ ਲਾ ਲੁਧਿਆਣੇ ਪਹੁੰਚਦੀ ਆ ਜਾਮਣ ਇਹ, ਤਾਂ ਉੱਥੋਂ ਜਾਂਦੀ ਜਾਂਦੀ ਇਹ ਜਾਮਣ ਇਹੀ ਆਪਣੇ ਪਿੰਡਾਂ ਚੋਂ ਹੀ, ਆਪਣੇ ਖੇਤਾਂ 'ਚੋਂ ਹੀ ਤੋੜ ਕੇ ਜਾਮਣਾ ਜਿਹੜੇ ਵੇਚਣ ਵਾਲੇ ਆ, ਉਹ ਮੰਨ ਲਾ ਵੀ ਇਹਦੇ ਹੀ ਲੁਧਿਆਣੇ ਤੱਕ ਦੋ ਸੌ ਰੇਟ ਹੋ ਜਾਣਾ। ਆਪਣੇ ਪਿੰਡਾਂ ਤੇ ਮੰਨ ਲਾ ਸ਼ਹਿਰਾਂ ਜਿਹੜੇ ਨੇੜੇ ਨੇੜੇ ਪੈਂਦੇ ਆ, ਮੋਗਾ, ਜਗਰਾਉਂ, ਰਾਏਕੋਟ, ਬਰਨਾਲਾ, ਇੱਥੋਂ ਇੱਥੋਂ ਤੱਕ ਤੁਹਾਡੀ ਇਹੀ ਜਾਮਣ ਸੌ ਰੁਪਏ ਕਿਲੋ ਮਿਲੂਗੀ। ਪਰ ਜਦੋਂ ਤੁਸੀਂ ਲੁਧਿਆਣੇ ਜਾ ਵੜੋਗੇ, ਉੱਥੇ ਦੋ ਸੌ ਹੋ ਜਾਣੀ ਆ। ਲੁਧਿਆਣੇ ਤੋਂ ਚੰਡੀਗੜ੍ਹ ਜਾ ਵੜੋਗੇ, ਉੱਥੇ ਚਾਰ ਸੌ ਹੋ ਜਾਣੀ ਆ। ਉੱਥੋਂ ਤੁਸੀਂ ਮੰਨ ਲਾ ਵੀ ਜੇ ਇਹੀ ਜਾਮਣ ਆਪਣੀ ਦਿੱਲੀ ਪਹੁੰਚ ਜਾਂਦੀ ਆ, ਤਾਂ ਉੱਥੇ ਇਹਦਾ ਰੇਟ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਇਹ ਕਹਿੰਦੇ ਹਜ਼ਾਰ, ਅੱਠ ਸੌ, ਛੇ ਸੌ ਇੱਥੋਂ ਤੱਕ ਇਹਦਾ ਰੇਟ ਆ ਜਿਹੜਾ ਮੰਨ ਲਾ ਵੀ ਵੱਧ ਜਾਂਦਾ ਏ। ਮੰਨ ਲਾ ਵੀ ਇੰਨੀ ਇਹਦੀ ਖਪਤ ਹੋ ਖਪਤ ਹੋ ਜਾਂਦੀ ਆ ਮੰਨ ਲਾ ਸ਼ਹਿਰਾਂ ਦੇ ਵਿੱਚ। ਇਹ ਲਾਜ਼ਮੀ ਤੁਸੀਂ ਜਾਮਣ ਆ ਜਿਹੜੀ ਲਾਜ਼ਮੀ ਖਾਓ। ਸਿਹਤ ਮੰਨ ਲਾ ਵੀ ਆਪਦੀ ਸਿਹਤ ਦਾ ਧਿਆਨ ਰੱਖੋ। ਕੁਦਰਤ ਨੇ ਆਪਾਂ ਨੂੰ ਮੰਨ ਲਾ ਇਹ ਚੀਜ਼ਾਂ ਦਿੱਤੀਆਂ ਹੋਈਆਂ ਖਾਣ ਵਾਸਤੇ, ਆਪਾਂ ਖਾ ਕੇ ਤੰਦਰੁਸਤ ਰਹਿ ਸਕਦੇ ਹਾਂ। ਜਾਮਣ ਦੇ ਤੁਸੀਂ ਹੋਰ ਵੀ ਜਿਹੜੇ ਬੈਨੀਫਿਟ ਆ, ਉਹ ਤੁਸੀਂ ਬਕਾਇਦਾ ਤੁਸੀਂ YouTube ਤੇ Google ਤੇ ਸਰਚ ਕਰਕੇ ਹੋਰ ਇਹਦੇ ਬਾਰੇ ਜਿਹੜੀ ਜਾਣਕਾਰੀ ਆ ਤੁਸੀਂ ਉੱਥੋਂ ਲੈ ਸਕਦੇ ਆ। ਜਿੰਨੀ ਕੁ ਮੈਨੂੰ ਜਾਣਕਾਰੀ ਸੀਗੀ, ਉਹ ਮੈਂ ਤੁਹਾਨੂੰ ਦੇ ਦਿੱਤੀ ਆ। ਧੰਨਵਾਦ ਦੋਸਤੋ, ਵੀਡੀਓ ਸ਼ੇਅਰ ਕਰ ਦਿਓ ਜੇ ਚੰਗੀ ਲੱਗੀ ਆ ਤੇ ਜਾਮਣ ਲਾਜ਼ਮੀ ਖਾਓ।